ਸਾਰੇ ਕਸ਼ਟਾਂ ਦੇ ਸੰਗਲ ਖੋਲ ਦਵਾਂਗਾ। ਬੁਲਾ ਲਈ ਤੇਰੇ ਬੱਚੇ ਨੂੰ।
ਉਹ ਆ ਗਏ ਬਾਬਾ, ਆ ਗਏ, ਆ ਗਏ, ਅਸੀਂ ਆ ਗਏ, ਤੈਨੂੰ ਮਿਲਣ ਆ ਗਏ, ਦੇਖਣ ਆਏ ਆ।
ਆਓ ਬੱਚਾ, ਆਓ ਬੱਚਾ ਆਓ। ਬਈ ਤੁਸੀਂ ਜੁੱਤੇ ਪਾ ਕੇ ਆ ਗਏ ਹੋ, ਬਾਹਰ ਬੂਟ ਬਾਟ ਲਾਉਣੇ ਸੀ ਚੇਲਿਆ। ਹਾਂ ਬਈ।
ਬਾਬਾ, ਤੈਨੂੰ ਸਾਡਾ ਸੁਨੇਹਾ ਮਿਲ ਗਿਆ?
ਸੁਨੇਹਾ? ਅ, ਬਈ ਮੈਂ ਕੁਛ ਸਮਝਿਆ ਨਹੀਂ। ਇਸ ਬੱਚੇ ਦੇ ਪ੍ਰੇਤ ਦਾ ਵਾਸਾ, ਮੈਂ ਉਹ ਸਾਰਾ ਕੁਝ ਸੈੱਟ ਕਰ ਦੂੰਗਾ, ਕਿਉਂਕਿ ਮੈਨੂੰ ਕਹਿੰਦੇ ਨੇ ਸੰਗਲ ਤੋੜ, ਮੈਂ ਸੰਗਲ ਤੋੜਦਾ ਤੇ ਕਸ਼ਟ ਵੀ ਲੋਕਾਂ ਦੇ ਟੁੱਟ ਜਾਂਦੇ ਨੇ।
ਬਾਬਾ।
ਹੈਰੀ ਭਿੰਦਰ, ਉਹ ਤੁਸੀਂ ਵੀ ਨਾਲ ਆਏ ਹੋਏ ਹੋ।
ਇਹ ਸਾਰਿਆਂ ਨੂੰ ਸਮਝ ਲੱਗ ਗਈ ਆ ਵੀ ਤੇਰੇ 'ਚ ਕੋਈ ਗੈਵੀ ਸ਼ਕਤੀ ਨਹੀਂ, ਤੂੰ ਇੱਕ ਪਖੰਡ ਦੀ ਦੁਕਾਨ ਚਲਾਉਣਾ, ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੀ ਨਿੱਜੀ ਕਮਾਈ ਦਸਾਂ ਨੌਆਂ ਦੀ ਕਿਰਤ ਤੇ ਐਸ਼ ਕਰਦਾ।
ਮੈਂ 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 ਪਖੰਡੀ ਆ? ਮੈਂ ਮੈਂ ਤੈਨੂੰ ਸ਼ਰਾਪ ਦੇ ਦੂੰਗਾ। ਡਰਟਾ ਡਰਟਾ, ਇਹਨੂੰ ਚੁੱਕ ਕੇ ਲੈ ਕੇ ਜਾ।
ਬਾ
ਭਸਮ ਕਰ ਦਿਆਂਗਾ ਤੈਨੂੰ, ਭਸਮ। ਤੂੰ ਜਾਣਦਾ ਨਹੀਂ ਬਾਬਾ ਸੰਗਲ ਤੋੜ ਨੂੰ, ਬਹੁਤ ਸ਼ਕਤੀ ਆ ਮੇਰੇ 'ਚ।
ਗੱਲ ਸੁਣ ਬਾਬਾ, ਤੈਨੂੰ ਅਸੀਂ ਕਹਿਣਾ ਕੁਝ ਨਹੀਂ। ਜਿਹੜਾ ਤੂੰ ਆ ਸੰਗਲ ਜਿਹਾ ਪਾ ਕੇ ਪਖੰਡ ਕਰਦਾ ਨਾ, ਆਪਣੇ ਆਪ ਨੂੰ ਵੱਡਾ ਗੈਵੀ ਸ਼ਕਤੀ ਦਾ ਪ੍ਰਤੀਕ ਦਿਖਾਉਣਾ, ਲੈ ਤੂੰ ਸਾਡਾ ਬੰਨਿਆ ਸੰਗਲ ਖੋਲ ਕੇ ਦਿਖਾ। ਜੇ ਤੂੰ ਸਾਡਾ ਬੰਨਿਆ ਸੰਗਲ ਖੋਲ ਜਾਏਗਾ, ਆ ਅਸੀਂ ਸਾਰੇ ਤੈਨੂੰ ਅੱਜ ਤੋਂ ਹੀ ਬਾਬਾ ਮੰਨਾਂਗੇ, ਤੇਰੀ ਸ਼ਰਧਾ ਪੂਰਵਕ ਸੇਵਾ ਕਰਾਂਗੇ। ਲੈ ਤੂੰ ਤੋੜ ਸਾਡਾ ਬੰਨਿਆ ਸੰਗਲ।
ਮੈਂ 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 ਰੋ- ਰੋਜ਼ ਸੰਗਲ ਤੋੜਦਾ ਇੱਥੇ।
ਲਿਆ ਚੇਲਿਆ।
ਸਾਰੀ ਸੰਗਤ ਦੇ ਮੂਹਰੇ।
ਆ ਲੈ, ਪਾਓ ਇਹਦੇ ਸੰਗਲ ਬਾਬੇ ਦੇ।
ਪਾ ਦੋ, ਪਾ ਦੋ, ਤੋੜ ਦੂੰ ਮੈਂ ਤਾਂ, ਤੋੜ ਦੂੰ, ਤੋੜ ਦੂੰ ਸੰਗਲ ਮੈਂ। ਦੇਖ ਲੈ ਭਗਤਣੀਏ, ਇਹ ਕੀ ਕੁਛ ਹੋ ਰਿਹਾ ਵਾ। ਮੈਂ ਮੈਂ ਤੈਨੂੰ ਭਸਮ ਕਰ ਦਿਆਂਗਾ ਭਗਤਣੀਏ। ਇਹ ਚੰਗਾ ਨਹੀਂ ਕਰ ਰਹੇ ਤੁਸੀਂ ਪਿੰਡ ਵਾਸੀਓ, ਮੈਂ ਤੁਹਾਨੂੰ ਸਾਰਿਆਂ ਨੂੰ ਭਸਮ ਕਰ ਦੂੰਗਾ। ਲੈ ਲਾ ਦੋ, ਲਾ ਦੋ, ਜਿੰਦਾ ਲਾ ਦੋ। ਮੈਂ ਵੀ ਇਹ ਸੰਗਲ ਤੋੜ ਕੇ ਦਿਖਾਊਂਗਾ ਚੇਲਿਆ।
ਆ ਬਾਬਾ, ਚਾਬੀ ਮੇਰੇ ਕੋਲੇ ਆ, ਜੇ ਤੂੰ ਖੋਲ ਦਿਆ ਤਾਂ ਤੈਨੂੰ ਮੰਨ ਜਾਂਗੇ, ਨਾ ਖੁੱਲਿਆ ਤਾਂ ਫਿਰ ਇੱਥੋਂ ਡੇਰਾ ਛੱਡ ਕੇ ਚਲਿਆ ਜਾਈਂ।
ਨਹੀਂ, ਇਹ ਚਾਬੀ ਮੇਰੇ ਚੇਲੇ ਨੂੰ ਫੜਾਓ। ਇਹ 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 ਬੀਬਾ ਸਭ ਨਾਸਤਿਕ ਚਾਲ ਆ ਮੇਰੇ ਖਿਲਾਫ। ਚਾਬੀ।
ਬਾਬਾ, ਪਖੰਡ ਨਾ ਕਰ ਤੇ ਸੰਗਲ ਖੋਲ, ਆਪਦੀ ਦਿਖਾ ਸ਼ਕਤੀ।
ਪਾ- ਪਾਓ ਪਾਓ।
ਜਿਹੜਾ ਕੋਈ ਮਰਜ਼ੀ ਪਾ ਦੋ, ਇਹ ਨਹੀਂ ਖੁੱਲਣਾ ਬਾਬਾ।
ਜੇ ਡਰ ਕੇ ਭੱਜੇ ਤਾਂ ਮੇਰਾ ਕੋਈ ਕਸੂਰ ਨਹੀਂ ਹੋਊਗਾ। ਖੂਨ ਦੀਆਂ ਉਲਟੀਆਂ ਆਉਣਗੀਆਂ ਤੁਹਾਨੂੰ ਸਾਰਿਆਂ ਨੂੰ। ਪ- ਪਾਰੇ ਚੱਲਿਆ। ਅ ਅ ਡੱਡਾ ਤਾਂ ਤੁਸੀਂ ਕੰਬੀ ਕਿਉਂ ਜਾਂਦੇ ਹੋ? ਉਹ ਪ੍ਰੇਤ ਤੁਹਾਨੂੰ ਦੇਖ ਲੂਗਾ।
ਉਹ ਬਾਬਾ, ਪ੍ਰੇਤ ਨੂੰ ਕਹਿ ਤੇਰਾ ਜਿੰਦਾ ਖੋਲੇ।
ਬੀਬਾ, ਖੂਨ ਦੀਆਂ ਉਲਟੀਆਂ ਆਉਣਗੀਆਂ ਤੇਰੇ ਮੁੰਡੇ ਨੂੰ ਵੀ। ਇਹ ਮੁੰਡੇ ਨੂੰ ਤੇਰੇ ਨੂੰ ਖੂਨ ਦੀਆਂ ਉਲਟੀਆਂ। ਹੁਣ ਵੀ ਸਮਝਾ ਲੈ ਜੇ ਸਮਝਾ ਸਕਦੀ ਆ ਤਾਂ। ਅਹ
ਤੇਰੀ ਚਾਦਰ ਵੀ ਮੈਨੂੰ ਲੱਗਦਾ ਕੰਮ ਨਹੀਂ ਕਰਦੀ, ਤੂੰ ਬਿਨਾਂ ਚਾਦਰ ਤੋਂ ਵੀ ਖੋਲ ਕੇ ਦੇਖ ਲੈ ਜੇ ਖੁੱਲਦਾ।
ਚੱਲਿਆ, ਇੱਧਰ ਆ। ਜਾ।
ਉਹ ਖੜਾ ਰਹਿ ਇੱਥੇ ਕਾਕਾ।
ਇਹ ਕੀ ਗੱਲ ਬਈ? ਮੈਂ ਆਪਣੀ ਗੈਬੀ ਸ਼ਕਤੀ ਦਿਖਾਣੀ ਆ। ਮੈਂ ਆਪਣੇ ਚੇਲੇ ਨੂੰ ਭੇਜਣਾ ਭਸਮ ਲੈ ਕੇ ਆਉਣ ਲਈ। ਭਸਮ ਲਿਆ ਜਾ ਕੇ, ਭੈਰੋਨਾਥ ਨੂੰ ਬੁਲਾ।
ਬਾਬਾ- ਤੇਰਾ ਪਖੰਡ ਨੰਗਾ ਹੋ ਚੁੱਕਿਆ ਤੇ ਤੂੰ ਆ ਜਿਹੜਾ ਸੰਗਲ ਆ, ਜਿਹੜਾ ਤੂੰ ਵੱਡਾ ਸੰਗਲ ਤੋੜ ਬਾਬਾ ਕਹਾਉਣਾ, ਜਿਹੜਾ ਲੋਕਾਂ ਦੇ ਕਹਿਣਾ ਮੈਂ ਦੁੱਖ ਤੋੜਦਾ ਸੰਗਲ ਤੋੜ ਕੇ, ਤੇ ਤੋਂ ਸੰਗਲ ਨਹੀਂ ਟੁੱਟਿਆ। ਭਲਾ ਮਾਨਸੀ ਆ, ਅਸੀਂ ਸਾਰਾ ਪਿੰਡ ਖੜੇ ਆ, ਸਾਡਾ ਇੱਥੋਂ ਪਿੰਡ ਛੱਡ ਜਾ ਤੇ ਕੰਮਕਾਰ ਕਰਨ ਲੱਗ ਜਾ। ਆ ਜਿਹੜਾ ਚੋਲਾ ਪਾਇਆ ਬਦਨਾਮ ਕਰਦੇ ਹੋ ਇਸ ਸੁੱਚੇ ਸੱਚੇ ਚੋਲੇ ਨੂੰ, ਇਹਨਾਂ ਨੂੰ ਛੱਡ ਕੇ ਕੰਮ ਕਰਨ ਲੱਗ ਜਾਓ।
ਅ, ਮੜ ਜਾ ਇੱਕ ਮਿੰਟ, ਡੇਰੇ ਦੇ ਅੰਦਰ ਚੱਲੋਗੇ? ਕੋਈ ਗੱਲ ਕਰਨੀ ਸੀ ਮੈਂ।
ਨਾ, ਕੋਈ ਗੱਲ ਨਹੀਂ, ਤੈਨੂੰ ਅਸੀਂ ਜਿਹੜੀ ਗੱਲ ਆ ਦੱਸਤੀ ਆ ਬਾਬਾ।
ਆਪਾਂ ਕੋਈ ਸੈਟਿੰਗ ਕਰ ਲੈਂਦੇ ਹਾਂ। ਮਤਲਬ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਉਸ ਪ੍ਰਮਾਤਮਾ ਤੋਂ ਉੱਪਰ ਕੋਈ ਨਹੀਂ ਹੈਗਾ। ਇਹ ਇਹ ਤੁਸੀਂ ਇਹਨੂੰ ਸੰਗਲ ਨੂੰ ਤਾਂ ਲਾਓ, ਖੋਲੋ ਪਹਿਲਾਂ।
ਮੁੰਡਿਓ, ਇਹਦਾ ਸੰਗਲ ਖੋਲਦਾ ਬਾਬੇ ਦਾ ਤੇ ਡਾਂਗਾਂ ਚੱਕ ਲਿਓ, ਜੇ ਤਾਂ ਬਾਬਾ ਪਿਆਰ ਨਾਲ ਮੰਨ ਗਿਆ ਤਾਂ ਠੀਕ ਆ, ਜਾਂਦਾ ਫਿਰ ਡਾਂਗਾਂ ਨਾ ਤੋੜ।
ਮੇਰਾ ਸਾਹ ਘੁੱਟ ਰਿਹਾ ਵਾ। ਨਹੀਂ, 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 ਨਹੀਂ। ਮੈਂ ਮੈਂ ਮੇਰੀ ਸੁਣੋ ਗੱਲ, ਮੇਰਾ ਸਾਹ ਘੁੱਟ ਰਿਹਾ, ਮੈਂ ਪਹਿਲਾਂ ਹੀ ਹਾਰਟ ਦਾ ਪੇਸ਼ੈਂਟ ਆ।
ਆ ਮੈਂ ਲਾਤੀ ਹੈ ਚਾਬੀ। ਪਹਿਲਾਂ ਦੱਸ, ਤੇਰੇ 'ਚ ਕੋਈ ਗੈਬੀ ਸ਼ਕਤੀ ਹੈ?
ਅਹ, ਨ- ਅਹ, ਨਹੀਂ ਨਹੀਂ, ਮੇਰੇ ਹੱਥ ਦੀ ਸਫਾਈ ਆ ਹੋ। ਨਹੀਂ ਨਹੀਂ, ਇਹ ਮੈਂ ਬ- ਮੈਂ ਸਰਪੰਚ ਸਾਹਿਬ ਮੰਨੀ ਜਾਂਦਾ ਜਦੋਂ ਫਿਰ ਡਾਂਗ ਡਾਂਗ ਕਰੋ ਚੁੱਕਣੀ ਆ।
ਰੁਕ ਜਾਓ, ਰੁਕ ਜਾਓ।
ਡਾਂਗ ਨਾ ਚੁੱਕੋ, ਮੈਂ ਮੈਂ ਮੰਨਦਾ ਆਪਦੀ।
ਦੱਸ ਫਿਰ ਵੀ ਸਾਰਾ ਕੋਈ ਪਖੰਡ ਆ ਇਹ?
ਬਈ ਅਸਲ ਵਿੱਚ ਇਹ ਆ ਕਿ ਇਹ ਸੰਗਲ ਨੂੰ ਲੱਗਿਆ ਹੁੰਦਾ ਜਿੰਦਾ, ਇਹ ਚਾਬੀ ਮੇਰੇ ਚੇਲੇ ਕੋਲ ਹੁੰਦੀ ਆ। ਜਦੋਂ ਚੇਲਾ ਕੱਪੜਾ ਪਾਉਂਦਾ, ਇਹ ਚਾਬੀ ਜਿਹੜੀ ਆ ਉਹ ਮੈਨੂੰ ਫੜਾ ਦਿੰਦਾ ਤੇ ਮੈਂ ਇਹਨੂੰ ਜਿੰਦੇ ਨੂੰ ਖੋਲ। ਹੁਣ ਤਾਂ ਖੋਲੋ, ਖੋਲਦਾ ਨਹੀਂ ਹੈ ਮੇਰਾ ਜਿੰਦਾ, ਮੇਰਾ ਸਾਹ ਘੁੱਟੀ ਜਾਂਦਾ ਬਾਬਾ ਜੀ।
ਲਾ ਦੋ ਇਹ ਸੰਗਲ ਬਾਈ।
ਮਾਰਤਾ ਸੀ ਮੈਨੂੰ ਓਏ, ਉਹ ਮਾਰਤਾ ਸੀ ਹਾਂ।